ਇਹੋ ਜਿਹੇ ਪਏ ਆ ਜਿਹੜੇ ਮਜ਼ਦੂਰਾਂ ਦੇ ਮਜ਼ਦੂਰਾਂ ਨੂੰ ਦਬਾਇਆ ਜਾ ਰਿਹਾ ਆ, ਉਹਨਾਂ ਦੇ ਕੇਸਾਂ ਨੂੰ ਦਬਾਇਆ ਜਾ ਰਿਹਾ। ਕੱਲ੍ਹ ਹੀ ਇੱਕ ਕੇਸ ਮੇਰੇ ਸਾਹਮਣੇ ਆਇਆ, ਇੱਕ ਮਜ਼ਦੂਰ ਨੇ ਕੋਟ ਈਸੇ ਖਾਂ ਤੋਂ ਅ, ਮੰਡੀ ਦੇ ਵਿੱਚ ਜਾ ਕੇ ਆਪਣੇ ਪੂਰੇ ਪਰਿਵਾਰ ਦੇ ਨਾਲ ਜਾ ਕੇ ਉੱਥੇ ਕਿਰਤ ਕੀਤੀ ਕਿਰਤ ਕੀਤੀ ਜਦੋਂ ਲੱਖ ਡੇਢ ਲੱਖ ਦਾ ਉਹਦਾ ਮਿਹਨਤਾਨਾ ਬਣ ਗਿਆ ਤੇ ਜਿਹੜੇ ਉਸ ਮੰਡੀ ਦੇ ਆੜ੍ਹਤੀਏ ਸੀਗੇ, ਉਹ ਮੀਡੀਆ ਦੇ ਨਾਲ ਸੰਬੰਧ ਰੱਖਦੇ ਸੀ ਤੇ ਕਿਸਾਨਾਂ ਨੇ ਇਕੱਠੇ ਹੋ ਕੇ ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਉੱਥੋਂ ਬਾਹਰ ਕੱਢ ਦਿੱਤਾ ਗਿਆ, ਇੱਕ ਰੁਪਈਆ ਵੀ ਉਹਨਾਂ ਨੂੰ ਨਹੀਂ ਦਿੱਤਾ ਗਿਆ। ਤਾਂ ਵੈਸੇ ਤਾਂ ਕਿਹਾ ਜਾਂਦਾ ਕਿ ਕਿਸਾਨ ਮਜ਼ਦੂਰ ਜਿੰਦਾਬਾਦ, ਲੇਕਿਨ ਜਦੋਂ ਕਿਤੇ ਮਜ਼ਦੂਰ ਦੀ ਗੱਲ ਚੱਲਦੀ ਆ, ਕੋਈ ਵੀ ਕਿਸਾਨ ਬਾਂਹ ਖੜੀ ਕਰਕੇ ਕਹਦੇ ਮੈਂ ਕਿਸੇ ਮਜ਼ਦੂਰ ਦੇ ਨਾਲ ਖੜਿਆ, ਉਹ ਕੌਣ ਮਜ਼ਦੂਰ ਆ? ਜਿਹੜਾ ਸਾਡਾ ਕੋਈ ਭਰਾ ਕਿਹੜਾ ਤੁਹਾਡੇ ਨਾਲ ਆ, ਜਿਹੜਾ ਪ੍ਰਧਾਨ ਬਣਾਇਆ ਤੁਸੀਂ ਨਾਲ ਜਾਂ ਸਾਡੀ ਤੁਸੀਂ ਗੱਲ ਕਰਦੇ ਹੋ? ਮੈਨੂੰ ਉਸ ਮਜ਼ਦੂਰ ਦਾ ਨਾਮ ਦੱਸ ਦਿਓ। ਤੁਸੀਂ ਕਿਸਾਨ ਮਜ਼ਦੂਰ ਜਿੰਦਾਬਾਦ ਤਾਂ ਕਹਿੰਦੇ ਆ, ਪਰ ਮਜ਼ਦੂਰ ਦਾ ਤੁਸੀਂ ਨਾਮ ਵਰਤਿਆ, ਤਕਰੀਬਨ ਸੱਤਰ ਸਾਲ ਤੋਂ ਕਿਸੇ ਮਜ਼ਦੂਰ ਦਾ ਸਾਥ ਨਹੀਂ ਦਿੱਤਾ। ਲੇਕਿਨ ਅਸੀਂ ਕਹਿੰਦੇ ਅਸੀਂ ਛਾਤੀ ਠੋਕ ਕੇ ਆਪਣੇ ਭਰਾਵਾਂ ਦੇ ਨਾਲ ਖੜੇ ਆ, ਸਾਨੂੰ ਕਿਸੇ ਜਥੇਬੰਦੀ ਦੀ ਲੋੜ ਨਹੀਂਗੀ। ਕੋਈ ਜਥੇਬੰਦੀ ਬਣਾ ਕੇ ਕਹਿੰਦਾ ਮੈਂ ਕਿਸਾਨ ਯੂਨੀਅਨ ਦਾ ਵਾਰਸ ਆ, ਕੋਈ ਜਥੇਬੰਦੀ ਬਣਾ ਕੇ ਕਹਿੰਦਾ ਮੈਂ ਪੰਜਾਬ ਦਾ ਵਾਰਸ ਆ, ਤੇ ਕੋਈ ਜਥੇਬੰਦੀ ਬਣਾ ਕੇ ਕਹਿੰਦਾ ਮੈਂ ਪੰਥ ਦਾ ਵਾਰਸ ਆ, ਤੇ ਭਾਈ ਫਿਰ ਇਹਨਾਂ ਲੋਕਾਂ ਦਾ ਵਾਰਸ ਕੌਣ ਆ? ਅਸੀਂ ਇਹਨਾਂ ਲੋਕਾਂ ਦੇ ਨਾਲ ਖੜੇ ਆ, ਜਿੰਨਾ ਚਿਰ ਜਿਉਂਦੇ ਆ ਇਹਨਾਂ ਦੀ ਇਨਸਾਫ ਲਈ ਆਵਾਜ਼ ਉਠਾਵਾਂਗੇ। ਜੇ ਅੱਜ ਸਾਡਾ ਭਰਾ ਫਰੀਦਕੋਟ ਹਲਕੇ ਤੋਂ ਜਿੱਤ ਕੇ ਦਿੱਲੀ ਦੇ ਵਿੱਚ ਬੋਲਣਾ ਚਾਹੁੰਦਾ ਸਾਡੇ ਲਈ, ਭਾਈ ਤੁਹਾਡੇ ਢਿੱਡ ਦੇ ਵਿੱਚ ਪੀੜ ਕਿਉਂ ਹੋ ਰਹੀ ਆ? ਤੁਸੀਂ ਉਹਦੀਆਂ ਮਾਵਾਂ ਭੈਣਾਂ ਧੀਆਂ ਨੂੰ ਨੌਲਦੇ ਹੋ। ਜਦੋਂ ਕਿਸੇ ਬੰਦੇ ਨੂੰ ਕੋਈ ਚੀਜ਼ ਗਿਫਟ ਦੇ ਵਿੱਚ ਦਿੱਤੀ ਜਾਵੇ, ਉਪਹਾਰ, ਤੇ ਜੇ ਉਹ ਬੰਦਾ ਨਹੀਂ ਰੱਖਦਾ ਤੇ ਉਹ ਚੀਜ਼ ਕਿਹੜੇ ਬੰਦੇ ਕੋਲੇ ਵਾਪਸ ਜਾਂਦੀ ਆ? ਜਿਹਨੇ ਦਿੱਤੀ ਹੁੰਦੀ ਆ। ਭਾਈ ਜਿੰਨੀਆਂ ਅੱਜ ਤੱਕ ਤੁਸੀਂ ਉਹਨਾਂ ਨੂੰ ਗਾਲਾਂ ਦਿੱਤੀਆਂ, ਉਹਨਾਂ ਦੀਆਂ ਮਾਵਾਂ ਭੈਣਾਂ ਧੀਆਂ ਨੂੰ, ਉਹਨਾਂ ਨੇ ਤੁਹਾਡਾ ਗਿਫਟ ਉਹ ਸਵੀਕਾਰ ਨਹੀਂ ਕੀਤਾਗਾ, ਉਹ ਸਾਰੀਆਂ ਸਾਂਭ ਕੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚਲੋ ਆਓ ਚੱਲੀਏ।